ਇੰਦਾ ਵੀ ਨਿਗਾਹ ਚ ਮੈਨੂੰ ਤਾਂ ਨਹੀਂ। ਆਹ ਮੁੰਡਾ ਖੜਾ ਹੈ, ਖੜ ਜਾ। ਬੇ ਪੁੱਤ, ਕੀ ਕਰਦਾ ਫਿਰਦਾ ਤੂੰ?
ਉਹ ਪਤਾ ਹੀ, ਮੈਂ ਤਾਂ ਕਣਕ ਦੇਖਦਾ ਫਿਰਦਾ ਸੀਗਾ, ਮੈਂ ਕਿਹਾ ਚੱਲ ਕਾਇਦਾ ਨਾ ਲੀਲੇ ਨੂੰ ਵੀ ਰਮਾ ਦੇ।
ਵੇ ਚੱਲ ਇਹ ਤਾਂ ਛੱਡ ਗੱਲ, ਮੇਰੇ ਤਾਂ ਨੂੰਹ ਦੇ ਦਰਦ ਵਾਲਾ ਉੱਠਿਆ ਪਿਆ, ਮੇਰਾ ਮੁੰਡਾ ਘਰੇ ਨਹੀਂ। ਪੁੱਤ ਬਣ ਕੇ ਤੇਰੇ ਐਡਾ ਵੱਡਾ ਮੋਟਰਸਾਈਕਲ ਸਾਨੂੰ ਲੈ ਚੱਲ ਉੱਥੇ ਦੇਖ।
ਤਾਈ, ਗੋਲੀ ਗੱਪਾ ਦੇ ਕੇ ਦੇਖ ਲਾ।
ਵੇ ਸਭ ਕੁਝ ਕਰ ਲਿਆ, ਮੇਲ ਰਹੀ ਤੇ ਨਾਗ ਵਾਂਗੂ।
ਅੱਛਾ।
ਹੋਰ।
ਤਾਈ, ਮੇਰੇ ਕੋਲ ਤਾਂ ਬੁਲਟ ਹੈਗਾ, ਦੇਖੇ ਤੇ ਤਾਂ ਦੋ ਜਣੇ ਮਸਾਂ ਬੈਠਦੇ ਨਹੀਂ ਤਾਂ ਸੀਟ ਛੋਟੀ ਹੁੰਦੀ ਹੈਗੀ।
ਚੱਲ ਫਿਰ ਐਂ ਕਰ, ਤੂੰ ਇਹਨੂੰ ਲੈ ਕੇ ਜਾ, ਮੈਂ ਤਾਂ ਦੇਖੀ ਜਾਊਗਾ ਇਹਨੂੰ, ਕਿਸੇ ਨਾਲ ਹੋਰ ਆ ਜਾਨੀ ਆ ਮਗਰ, ਤੂੰ ਇਹਨੂੰ ਲੈ ਕੇ ਜਾ।
ਹਾਂ। ਚੱਲ ਮੈਂ ਲੈ ਚੱਲਦਾ ਫਿਰ।
ਹੋਰ ਲੈ ਕੇ ਜਾ ਪੁੱਤ।
ਆ ਜਾ।
ਬਾਹਲਾ ਕੰਮ ਖਰਾਬ ਆ ਜਾ, ਚੱਲ ਮੈਂ ਤੋਰਦੀ ਆ ਤੇਰੇ ਨਾਲ।
ਤੈਨੂੰ ਦਵਾਈ ਦੇਊਗੀ ਇਹ, ਤੈਨੂੰ ਦਵਾਈ ਦੇਊਗੀ।
ਹੈਂ? ਹੋਰ ਹੁਣ ਤੋੜਨੇ ਨਹੀਂ ਹੈਗੇ ਅਮਰੂਦ, ਹੁਣ ਨਾ ਕੱਚੇ ਹੈਗੇ।
ਸਤਿ ਸ਼੍ਰੀ ਅਕਾਲ ਬਾਜੀ। ਸਤਿ ਸ਼੍ਰੀ ਅਕਾਲ ਜੀ।
ਬੇ ਕੱਚੇ ਨੇਗੇ ਅਮਰੂਦ।
ਆ ਦਵਾਈ ਸਾਂਭਦੇ ਆਪਣੀ ਉੱਥੇ ਬਾਬਾ ਜੀ।
ਚਲੋ ਚਲੋ ਚਲੋ, ਸੀਨ ਇਸ ਤੋਂ ਬਾਅਦ ਬਾਈ ਬਸ ਉਹੀ ਪਾ ਦਾਂਗੇ ਆਪਾਂ।
ਹਾਂ।
ਅਗਲੇ ਦਵਾਈ ਪਾ ਕੇ ਮੈਨੂੰ ਰੋਟੀ ਰੋਟੀ ਦੇ ਹਨਾ।
ਘਰੇ ਆਉਂਦੀ ਆ। ਇਹ ਤੋਂ ਗੈਟਅਪ ਜਿਹੜਾ ਉਹ ਕਰਨਾ ਸੱਚ।
ਕਰ ਲੂ ਇਹਦਾ ਹੁਣ।
ਚੱਲ ਬਾਈ, ਲਾਈ ਕੈਮਰਾ ਯਾਰ।
ਆਈ ਘਰੇ ਆ ਰਹੀ ਹਾਂ ਹੁਣ ਮੈਂ।
ਫਿਰ ਅਗਲੀ ਸਟੋਰੀ ਵੀ ਕਰਨੀ ਆ, ਭੱਜ।
ਐਵੇਂ ਦੇ ਦੇ।
ਪਤਾ ਕੀ ਚੱਕਰ ਆ, ਨਾਲੇ ਜਦੋਂ ਬਰਸੀਨ ਰੱਖ ਲੇਗਾ ਉਰੇ ਤੇਰੇ ਲਵੇ ਸਾਰਾ ਕੁਝ ਲਵੀ ਸਾਧਨ ਆ, ਤੇਰਾ ਤਾਂ ਖੇੜ ਖੱਪਾ ਸਾਰਾ ਕੁਝ ਹੋਇਆ ਬੈਠਾ ਹੈਗਾ, ਦੇਰੀ ਆ ਤੇ ਹਾਂ ਡੰਗਰ ਰੱਖਣ ਵਾਸਤੇ।
ਮੈਂ ਲਿਆਉਣਾ ਫਾਰਮ ਪਾਉਣਾ ਮੈਨੂੰ, ਕਰੋ ਹੈਲਪ, ਮਾਰੋ 10 ਲੱਖ ਮੇਰੇ ਕਨੀ।
ਆ ਇੱਕ ਪਤਾ ਕੀ ਕੋਈ ਵੀ ਸ਼ੁਰੂਆਤ ਹੁੰਦੀ ਇੱਕ ਮੈਸ ਤੋਂ ਹੁੰਦੀ ਹੈਗੀ, ਹੌਲੀ ਹੌਲੀ ਤੋਂ ਕਰਦੇ।
ਇਹ ਚੁੰਨੀ ਤੇਰੀ ਸੋਹਣੀ, ਤੇਰੇ ਕੋਈ ਹੋਰ ਸੂਟ ਦੀ ਚੁੰਨੀ ਨਹੀਂ ਕਿਸੇ ਦੀ?
ਫਿਰ ਨਹੀਂ, ਫਿਰ ਕਿਉਂ ਗਿਆ ਸੁੱਤੀ ਚੁੰਨੀ ਆ।
ਇਹ ਤਾਂ ਬੁੜੀਆਂ ਵਾਲੀ ਆ।
ਨਹੀਂ ਯਾਰ, ਬੁਰੀ ਲੱਗੂਗੀ, ਬੁੜੀਆਂ ਵਾਲੀ ਲੱਗੂ ਤੇਰੇ।
ਇਹ ਤਾਂ ਬੁੜੀਆਂ ਵਾਲੀ ਲੱਗਦੀ ਆ। ਹੋਰ।
ਨਵੀਂ ਨਵੀਂ ਵਿਆਹੀ ਦੇ ਤਾਂ ਹੀ ਤੂੰ ਉਹ ਥੱਲੇ ਹੋਰ ਸੂਟ ਦੀ ਜਿਹੜੇ ਦੀ ਵੀ ਹੈਗਾ ਲੈ ਲੈ।
ਫਿਰ ਉਹਦੇ ਨਾਲ ਕੀ ਲਾਉਂ ਬਾਅਦ ਚ?
ਕਿਹਦੇ ਨਾਲ? ਕੁਛ ਨਹੀਂ ਹੁੰਦਾ, ਉਹਦੇ ਨਾਲ ਨੀ ਕੋਈ ਚੱਕਰ ਹੈਗਾ, ਉਹਦਾ ਕਰ ਦੇਂਗੇ ਐਡਜਸਟ।
ਹੂੰ।
ਤੂੰ ਸਟੋਰੀ ਹਜੇ ਹੁਣ
ਪੰਜਾਬ ਪੁਲਿਸ ਜਿੰਦਾਬਾਦ। ਹੂੰ।
ਪਤਾ ਲੱਗਿਆ ਬਾਈ ਨਾਲ।
ਆ ਬਾਈ ਮੈਨੂੰ ਕਹਿੰਦਾ ਕਹਿੰਦਾ ਮੂੰਗਫਲੀ ਖਾ ਲਾ, ਮੈਂ ਮੂੰਗਫਲੀ ਆਪਣੀ ਨਹੀਂ, ਅਸੀਂ ਤਾਂ ਪੈਸੇ ਖਾਂਦੇ ਹੁੰਦੇ ਆ।
ਠੀਕ ਹੈ ਜੀ, ਤੂੰ ਇਕੱਲਾ ਹੀ ਕੀ ਬੋਲੀ ਜਾਂਦਾ ਤੂੰ?
ਹਾਂ।
ਯਾਰ ਆਹ ਦੇਖ ਲੈ ਕਰ ਲਈ ਦੀ ਰਿਕਾਰਡਿੰਗ।
ਕਰ ਲਾ ਹਰਾ।
ਉਹ ਹੁਣ ਤੈਨੂੰ
ਤੂੰ ਕਰਨਾ ਕੀ ਆਈਫੋਨ?
ਮੈਂ ਕਿਹੜਾ ਵਰਦੀ ਚ ਆ, ਮੈਂ ਤਾਂ ਪੱਗ ਬੰਨੀ ਹੈ ਇਕੱਲੀ।
ਕਿਹਦੀ ਭੰਨ ਰਿਹਾ ਤੋੜੀ?
ਹੋਰ ਵਧੀਆ। ਅੱਛਾ, ਪਾਰਟੀ ਹੋ ਗਈ ਫਿਰ।
ਠੀਕ ਆ ਰਾ ਤੰਦੂਰੀ ਵਾਲੀ ਪਾਰਟੀ ਮੰਗਦਾ ਓਏ। ਆ ਲਈ ਲਈ ਬਸ ਉੱਤੋਂ ਤੋਂ ਨਹੀਂ ਲੈਣਾ ਪੱਟ।
ਆ ਲਈ ਯਾਰ। ਨਾਲ ਡਾਇਲੌਗ ਵੱਜ ਜੂ ਮੇਰਾ।
ਘੈਂਟ ਆ, ਤੂੰ ਦੱਸ।
ਚਲੋ ਫਿਰ ਚਲੀਏ।
ਤੇ ਮੈਂ ਤੂੰ ਤਾਂ ਚੱਲ ਇਹ ਤਾਂ ਨਹੀਂ ਤਾਂ ਮੈਂ ਤੂੰ ਤਾਂ ਸਮਝ।
ਐਕਸ਼ਨ।
ਬੇਬੇ ਤੂੰ ਤਾਂ ਸਮਝ, ਅਗਲਾ ਐ ਪਿਆ ਫਿਰ ਕੰਮ ਤੋਂ ਹਟਾ ਦੇ ਵੀ ਜਾਂ ਤੂੰ ਨਹੀਂ ਆਉਂਦਾ ਹੈਗਾ। ਮਸਾਂ ਮਸਾਂ ਤਾਂ ਜੌਬ ਮਿਲੀ, ਇੰਨੀ ਵਧੀਆ ਨੌਕਰੀ ਹੈਗੀ, ਹੋਰ ਮੈਨੂੰ ਕੀ ਚਾਹੀਦਾ ਹੈਗਾ?